ਹਾਂਜੀ, ਕੀ ਹਾਲ ਚਾਲ ਮਿੱਤਰੋ? ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਰਹਿੰਦੇ ਹਾਂ ਸਾਈਪ੍ਰੈਸ 'ਚ, ਤੇ ਸਾਈਪ੍ਰੈਸ 'ਚ ਅੱਜ ਆਪਾਂ ਸੀ ਕੰਮ ਤੇ, ਤੇ ਤੁਹਾਨੂੰ ਕੰਮ ਦਾ ਵਿਊ ਚੈੱਕ ਕਰਾਉਣੇ ਆ। ਮੇਰਾ ਮਾਸਟਰ ਹਜੇ ਲੇਟ ਆਊਗਾ, ਮੈਂ ਪਹਿਲਾਂ ਆ ਗਿਆ ਸੀਗਾ। ਮੈਂ ਫੋਨ ਕਰਿਆ ਸੀ, ਕਹਿੰਦਾ ਵੇਟ ਮੈਂ ਆਉਣਾ, ਤੇ ਉਹਨੇ ਤੁਹਾਨੂੰ ਵਿਊ ਚੈੱਕ ਕਰਾਉਣੇ ਆ ਵੀ ਆਪਣਾ ਕੀ ਕੰਮ ਆ। ਸਭ ਤੋਂ ਪਹਿਲਾਂ ਜੀ ਆਪਾਂ ਇਸ ਕੋਠੀ ਤੇ, ਇਸ ਫਲੈਟ ਤੇ ਰੰਗ ਕਰਿਆ ਸੀਗਾ, ਟਾਈਲਾਂ ਵਗੈਰਾ ਲਾਈਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ। ਨੀਚੇ ਵਾਲੀ ਜਗ੍ਹਾ ਬੇਸਮੈਂਟ 'ਚ ਸਟੂਡੈਂਟ ਜਾਣੀ ਹੈ। ਆਹ ਸਾਰਾ ਕਲਰ ਆਪਾਂ ਕਰਿਆ ਸੀਗਾ। ਤੇ ਇਸ ਤੋਂ ਬਾਅਦ ਆਹ ਕੰਧ ਕੱਢੀ ਹੈਗੀ, ਇਹਦੇ ਵਿੱਚ ਕੋਈ ਠੀਕ ਆ, ਸਟੂਡੈਂਟਾਂ ਵਾਸਤੇ ਤਿਆਰ ਕੀਤਾ ਜਾ ਰਿਹਾ ਹੈ। ਤੇ ਇੱਥੇ ਸ਼ਾਇਦ ਤੱਕ ਸੈਰਾਮਿਕ ਵੀ ਲਾਉਣੀ ਆ, ਫਰਸ਼ ਵਗੈਰਾ। ਤੁਸੀਂ ਦੇਖ ਸਕਦੇ ਹੋ ਰੰਗ ਕਰਨ ਵਾਲਾ ਪਿਆ। ਤੇ ਇੱਥੋਂ ਦੇ ਸਾਰੇ ਰੰਗ ਨੂੰ ਬੋਇਆ ਕਹਿੰਦੇ ਨੇ। ਇੱਦਾਂ ਕੁਝ ਕਮਰੇ ਬਣੇ ਹੋਏ ਨੇ। ਇੱਧਰੋਂ ਜੀ ਬਾਹਰ ਦਾ ਵਿਊ ਆ ਗਿਆ ਜੀ। ਹੁਣ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਣੇ ਆ। ਮਾਸਟਰੋ ਮੇਰੇ ਨੇ ਕੰਧ ਕੱਢੀ, ਥੋੜ੍ਹੀ ਵਿਚਾਲੋਂ ਵਿੰਗੀ ਆ, ਚਲੋ ਜੀ ਕੋਈ ਗੱਲ। ਕਿਲੋ ਵਾਲਾ ਬੈਗ ਆਉਂਦਾ, ਮਾਸਟਰ ਇਹਨੂੰ ਸੀਮੈਂਟੋ ਕਹਿੰਦਾ। ਆਹ ਮੇਰਾ ਮਾਸਟਰੋ ਨੇ ਪਲਾਸਟਰ ਕੀਤਾ ਹੋਇਆ। ਤੇ ਇੱਧਰ ਵੀ ਤੁਹਾਨੂੰ ਦਿਖਾਉਣੇ ਆ ਇੱਥੇ ਕਿੱਦਾਂ ਦਾ ਪਲਾਸਟਰ ਹੁੰਦਾ। ਆਪਣੇ ਇੰਡੀਆ 'ਚ ਵੈਸੇ ਸੋਹਣਾ ਹੁੰਦਾ ਪਲਾਸਟਰ, ਇੱਥੇ ਥੋੜ੍ਹਾ ਜਿਹਾ ਰਫ ਜਿਹਾ ਕਰ ਦਿੰਦੇ ਆ, ਪਰ ਉੱਤੇ ਰੰਗ ਹੋ ਜਾਣਾ, ਕੋਈ ਚੱਕਰ ਨਹੀਂ। ਇੱਦਾਂ ਦੀ ਕੁਛ ਲੁੱਕ ਆ। ਇੱਧਰ ਵੀ ਆਪਣੇ ਫਲੈਟ ਬਣੇ ਹੋਏ ਨੇ। ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਣੇ ਆ। ਆਹ ਸਾਰੀ ਤੋੜ ਫੋੜ ਕਰਕੇ ਇੱਥੇ ਆਪਾਂ ਸੁੱਟ ਦਿੱਤੀ ਸੀਗੀ। ਤੇ ਇਸ ਤੋਂ ਬਾਅਦ ਆਹ ਪਈ ਬਰੇਤੀ ਕ੍ਰੈਸ਼ਰ। ਬਾਹਰ ਕੁਛ ਇੱਦਾਂ ਦਾ ਵਿਊ ਆ। ਸਾਹਮਣੇ ਆਪਣੀ ਬੋਟ ਖੜ੍ਹੀ ਆ। ਤੇ ਹੁਣ ਆਪਾਂ ਇੰਤਜ਼ਾਰ ਕਰੀ ਜਾਂਦੇ ਆਪਣੇ ਮਾਸਟਰੋ ਦਾ, ਕਦੋਂ ਆਉਂਦਾ। ਜੀ ਮਿੱਤਰੋ, ਤੇ ਆਪਾਂ ਨੂੰ ਸਾਈਪ੍ਰੈਸ 'ਚ ਹੋ ਗਏ 35 ਤੋਂ 40 ਦਿਨ, ਤੇ ਇਹਨਾਂ ਦਿਨਾਂ 'ਚ ਆਪਣੇ ਦੋ ਤਿੰਨ ਵਲੌਗ ਹੀ ਆਏ ਆ, ਪਰ ਹੁਣ ਆਪਾਂ ਟਰਾਈ ਕਰਾਂਗੇ 15 ਦਿਨ ਲਗਾਤਾਰ ਵਲੌਗ ਬਣਾਉਣ ਦੀ। ਤੇ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਣੇ ਅੱਗੇ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ। ਹੁਣ ਆਪਾਂ ਆ ਗਏ ਸੀਗੇ ਛੱਤ ਤੇ। ਛੱਤ ਤੇ ਇੱਧਰ ਪੌੜੀ ਰੰਗ ਕਰਨੀ ਸੀਗੀ।
ਛੱਤ ਤੇ ਸੋਲਰ ਪਲੇਟਾਂ ਲੱਗੀਆਂ ਨੇ। ਤੇ ਹਾਂਜੀ, ਹੁਣ ਆਪਾਂ ਘਰ ਨੂੰ ਜਾ ਰਹੇ ਹਾਂ ਜੀ ਕੰਮ ਤੋਂ, ਤੇ ਆਪਣਾ ਕੰਮ ਹੋ ਗਿਆ ਸੀ ਪੂਰਾ ਡਨ ਅੱਜ। ਇੱਧਰ ਆ ਗਈ ਚਰਚ, ਤੁਹਾਨੂੰ ਚਰਚ ਦਿਖਾਉਣੇ ਆ। ਆਹ ਚਰਚ ਹੈ ਜੀ, ਤੇ ਇੱਧਰ ਆ ਸਕੂਲ ਆ ਗਿਆ।